ਇਹ ਪਾਣੀ ਆਉਣ ਕਾਰਨ ਸਮਾਨ ਉੱਤੇ ਚੜਾ ਰਹੇ ਸੀ ਤੇ ਉੱਤੇ ਉਹ ਡਿੱਗ ਪਏ ਸੀ ਥੱਲੇ ਤੇ ਉਸ ਕਾਰਨ ਇਹਨਾਂ ਦੀ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਆ ਗਿਆ ਸੀ ਤੇ ਉਸ ਕਾਰਨ ਇਹ ਚੱਲ ਨਹੀਂ ਸਕਦੇ।
ਹੂੰ ਹੂੰ ਹਾਂ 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 ਹਾਂ
ਜ਼ਖਮ ਵੀ ਬਹੁਤ ਜ਼ਿਆਦਾ ਹੋ ਗਏ ਨੇ ਤੇ ਮੇਰੀ ਛੋਟੀ ਜਿਹੀ ਬੱਚੀ ਹੈ ਸਾਲ ਦੀ ਤੇ ਇਹਨਾਂ ਤੋਂ ਸਿਵਾ ਹੋਰ ਕੋਈ ਨਹੀਂ ਹੈਗਾ ਸਾਡਾ।
ਹਾਂ ਹਾਂ ਹਾਂ
ਮੇਰੇ ਸਹੁਰੇ ਨੇ, ਉਹ ਵਿਚਾਰੇ ਕਮਾਉਣ ਜਾਂ ਫਿਰ ਘਰ ਦੀ ਰਖਵਾਲੀ ਕਰਨ ਜਾਂ ਸਾਡੇ ਕੋਲ ਰਹਿਣ।
ਹੂੰ ਹੂੰ
ਇੱਕ ਹੀ ਕਮਰਾ ਹੈਗਾ, ਝੋਪੜੀ 'ਚ ਪਹਿਲਾਂ ਅਸੀਂ ਰਹਿੰਦੇ ਰਹੇ ਹਾਂ, ਫਿਰ ਹੁਣ ਇੱਕ ਹੀ ਕਮਰਾ, ਉਹ ਵੀ ਲੋਕਾਂ ਨੇ ਕਿਸੇ ਨੇ ਸਾਨੂੰ ਖੜ੍ਹਾ ਕਰਕੇ ਦਿੱਤਾ ਸਹਾਇਤਾ ਨਾਲ।
ਹੂੰ ਹੂੰ
ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮੇਰੀ ਬੱਚੀ ਦੀ ਖਾਤਰ ਤੇ ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਏ ਤੇ ਮਦਦ ਕੀਤੀ ਜਾਏ।
ਤੇ ਉਸ ਕਿਸ ਤਰ੍ਹਾਂ ਦੀ ਹੁਣ ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਿਹਾ?
ਮੌਤ ਤੇ ਜ਼ਿੰਦਗੀ ਦੇ ਵਿੱਚ ਖੜ੍ਹੇ ਹਾਂ।
ਜ਼ਖਮ ਕਿੰਨੇ ਕੁ ਬਣ ਚੁੱਕੇ ਨੇ ਇਹਦੇ?
ਕੋਈ ਜ਼ਖਮ ਬਹੁਤ ਜ਼ਿਆਦਾ ਹੋ ਗਏ ਨੇ, ਕੋਈ ਵੀ ਇਲਾਜ ਨਹੀਂ ਹੋ ਰਿਹਾ, ਕਿਤੇ ਵੀ ਲੈ ਕੇ ਜਾਂਦੇ ਹਾਂ, ਕਾਰਡ ਵੀ ਨਹੀਂ।
ਕਾਰਡ ਕਾਰਡ ਜੇ ਲੈ ਕੇ ਗਏ, ਕਾਰਡ ਵੀ ਨਹੀਂ ਚੱਲਿਆ ਤੁਹਾਡਾ?
ਨਹੀਂ, ਕਾਰਡ ਵੀ ਨਹੀਂ ਚੱਲ ਰਿਹਾ ਜੀ ਸਾਡਾ।
ਹੁਣ ਮੰਗ ਹੈ ਵੀ?
ਹਾਂਜੀ, ਸਾਡੀ ਮਦਦ ਕੀਤੀ ਜਾਵੇ, ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ, ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਵੇ ਛੋਟੀ ਬੱਚੀ ਦੀ ਖਾਤਰ।
ਠੀਕ।
ਬਾਰਡਰ ਤੇ ਅਸੀਂ ਰਹਿਣ ਵਾਲੇ ਹਾਂ ਤੇ ਲਾਲ ਸਿੰਘ ਦੇ ਝੁੱਗੇ ਆ ਤੇ ਪਾਣੀ ਆਉਣ ਕਾਰਨ ਤੇ ਅਸੀਂ ਆਪਦੀ ਜਾਨ ਬਚਾਉਣ ਲਈ, ਆਪਦੇ ਦਾਣੇ ਬਚਾਉਣ ਲਈ ਥੋੜ੍ਹੇ ਬਹੁਤੇ, ਤੇ ਉਹ ਬੱਚਾ ਉੱਤੇ ਸਮਾਨ ਸੱਟ ਰਿਹਾ ਸੀ ਤੇ ਉਹ ਬੱਚਾ ਡਿੱਗਿਆ ਏ।
ਹਾਂ ਹਾਂ ਹੂੰ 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 ਹੂੰ
ਡਿੱਗਣ ਕਾਰਨ ਉਹਦੇ ਰੀੜ੍ਹ ਦੀ ਹੱਡੀ 'ਚ ਸੱਟ ਵੱਜ ਗਈ।
ਹੂੰ
ਕਹਿੰਦੇ ਰੀੜ੍ਹ ਦੀ ਹੱਡੀ ਦੇ ਵਿੱਚ ਮਣਕੇ ਹੈ, ਕੋਈ ਕਹਿੰਦਾ ਨਾੜ ਦਬਾਈ ਗਈ ਹੈ।
ਹੂੰ ਹੂੰ
ਡਾਕਟਰਾਂ ਨੇ ਪੈਸਾ ਮੰਗ ਚੁੱਕੇ, 4-5 ਲੱਖ ਰੁਪਇਆ ਮੰਗਿਆ ਉਹਨਾਂ ਨੇ।
ਇਲਾਜ ਹੋਇਆ ਨਹੀਂ ਅਜੇ?
ਸਾਡੇ ਕੋਲ ਇਲਾਜ ਨਹੀਂ ਕਰਾਇਆ ਗਿਆ ਤੇ ਅਸੀਂ ਆਪਦਾ ਕਿੰਨਾ ਸੀ ਘਰ ਦਾ ਸਮਾਨ ਹੀ ਵੇਚ ਚੁੱਕੇ, ਘਰ ਵੀ ਵੇਚ ਚੁੱਕੇ, ਮੱਝ ਵੀ ਵੇਚ ਚੁੱਕੇ ਅਸੀਂ।
ਇਲਾਜ ਪਿੱਛੇ।
ਇਲਾਜ ਦੇ ਪਿੱਛੇ ਅਸੀਂ, ਤੇ ਸਾਡਾ ਕੋਈ ਇਲਾਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ।
ਇਹ ਮੇਰਾ ਵੀਰਾ ਅਤੇ ਅਸੀਂ ਬਾਰਡਰ 'ਤੇ ਰਹਿਣ ਵਾਲੇ ਹਾਂ, ਬਿਲਕੁਲ ਦਰਿਆ ਦੇ ਕਿਨਾਰੇ ਦੇ ਨਾਲ ਰਹਿਣ ਵਾਲੇ ਹਾਂ।
ਹੂੰ
ਅਤੇ ਸਾਡਾ ਜਦੋਂ ਵੀ ਪਾਣੀ ਆਉਂਦਾ, ਸਾਡਾ ਸਾਰਾ ਕੁਝ ਲੈ ਕੇ ਨਾਲੇ ਆਪਣੇ ਪਾਣੀ ਦੇ ਵਿੱਚ ਹੀ ਲੈ ਕੇ ਨਾਲ ਰੁੜ ਕੇ।
ਤਬਾਹ ਹੋ ਜਾਂਦਾ, ਕਿਸ ਤਰ੍ਹਾਂ ਦੇ?
ਹਾਂਜੀ, ਬਹੁਤ ਜ਼ਿਆਦਾ ਤਬਾਹੀ ਹੈਗੀ ਹੈ।
ਤਬਾਹੀ ਫੇਰਦਾ ਪਾਣੀ।
ਸਾਡੇ ਘਰੇ ਕਮਰੇ ਸਾਡੇ ਡਿੱਗ ਚੁੱਕੇ ਨੇ। ਸਾਡਾ ਵੀਰਾ ਦਾਣੇ ਕੱਢ ਕੇ ਉੱਤੇ ਛੱਤ 'ਤੇ ਲਿਜਾ ਰਹੇ ਸੀ, ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਅਤੇ ਵੀਰੇ ਦੇ ਡਿੱਗਣ ਕਾਰਨ ਸੱਟ ਵੱਜ ਚੁੱਕੀ ਸੀ ਅਤੇ ਉਹਦੇ ਕਮਰ ਵਿੱਚ ਕਹਿੰਦੇ ਆ ਮਣਕੇ ਮਤਲਬ ਡਿੱਗ ਚੁੱਕੇ ਆ, ਕੋਈ ਕਹਿੰਦਾ ਹੱਡੀ ਫਰੈਕਚਰ ਹੋ ਗਈ ਆ ਅਤੇ ਇਸ ਲਈ ਉਹਦੇ ਲੱਤਾਂ ਤੋਂ ਚੱਲ ਨਹੀਂ ਸਕਦੇ, ਤੁਰ ਨਹੀਂ ਸਕਦੇ।
ਹੂੰ
ਪਿੱਛੇ ਬਹੁਤ ਜ਼ਿਆਦਾ ਜ਼ਖਮ ਵੀ ਹੋ ਚੁੱਕਿਆ ਅਤੇ
ਕਿੰਨਾ ਕੁ ਜ਼ਖਮ ਜ਼ਿਆਦਾ ਡੂੰਘਾ ਹੋ ਚੁੱਕਾ ਜਿਹੜਾ ਹੁਣ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ, ਕੀ ਕਾਰਨ?
ਹਾਂਜੀ, 2-3 ਇੰਚ ਡੂੰਘਾ ਹੋ ਚੁੱਕਾ ਹੈ, ਬਹੁਤ ਜ਼ਿਆਦਾ ਡੂੰਘਾ ਹੈ ਅਤੇ ਕਹਿੰਦੇ ਵੀ ਇਲਾਜ ਸਾਡੇ ਵੱਸ ਤੋਂ ਬਾਹਰ ਹੈ, ਵੀ ਨਹੀਂ ਇਲਾਜ ਸਾਡੇ ਤੋਂ ਨਹੀਂ ਹੋ ਸਕਦਾ।
ਹੂੰ
ਅਤੇ ਇਸ ਲਈ ਸਾਨੂੰ ਸਭ ਤੋਂ ਜ਼ਿਆਦਾ ਭੈਣਾਂ ਭਰਾਵਾਂ ਦੀ ਮਦਦ ਚਾਹੀਦੀ ਹੈ। ਸਾਡੇ 'ਤੇ ਸਰਕਾਰ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ, ਨਾ ਹੀ ਸਾਡੇ ਸਰਪੰਚ ਨੇ ਕੀਤੀ, ਨਾ ਹੀ ਸਾਡੇ ਕਿਸੇ ਨੇ ਅੱਜ ਤੱਕ ਸੁਣੀ। ਅਤੇ ਸਾਨੂੰ 3-4 ਲੱਖ ਰੁਪਈਆ ਮੰਗ ਚੁੱਕੇ ਨੇ ਡਾਕਟਰ। ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਹੈਗਾ। ਸਾਡੇ ਕੋਲ ਇੱਕ ਸਿਰਫ ਸਾਡੀ ਮੱਝ ਸੀਗੀ, ਅਸੀਂ ਉਹ ਵੀ ਵੇਚ ਕੇ ਆਦੇ ਵੀਰੇ 'ਤੇ ਇਲਾਜ 'ਤੇ ਲਾ ਦਿੱਤੇ ਆ।
ਇਲਾਜ ਪਿੱਛੇ।
ਇਸ ਲਈ ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਹੈਗਾ, ਨਾ ਹੀ ਸਾਡੀ ਜ਼ਮੀਨ, ਅਸੀਂ ਮਿਹਨਤ ਕਰਦੇ ਹਾਂ।
ਹੂੰ
ਸਿਰਫ ਡੈਡੀ ਕਮਾਉਣ ਵਾਲੇ ਆ, ਵੀਰਾ ਮੰਜੇ 'ਤੇ ਡਿੱਗਿਆ ਹੋਇਆ ਅਤੇ ਇੱਕ ਵੀਰੇ ਦੀ ਛੋਟੀ ਜਿਹੀ ਗੁੱਡੀਆ, ਅਸੀਂ ਦੋ ਭੈਣਾਂ ਹੈਗੀਆਂ।
ਇੱਕੋ ਭਰਾ?
ਹਾਂਜੀ, ਇੱਕ ਹੀ ਹੈ ਭਰਾ।
ਤੇ ਹੁਣ ਕੀ ਮਦਦ ਦੀ ਗੁਹਾਰ ਲਵਾਉਂਦੇ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਵੀਰੇ ਦਾ ਇਲਾਜ ਕਰਾਇਆ ਜਾਵੇ। ਸਾਰੇ ਭੈਣ ਭਰਾਵਾਂ ਨੂੰ ਰਲ ਕੇ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।
ਹੂੰ ਹੂੰ